11-12 ਸਾਲ ਦਾ ਬੱਚਾ ਸੀ। ਉਹਦੇ ਮਾਪੇ ਜਦੋਂ ਸਕੂਲ ਵਿੱਚ ਜਾ ਕੇ ਉਹਦੀ ਐਡਮਿਸ਼ਨ ਕਰਾਉਂਦੇ ਸੀ ਤੇ ਮਾਂ ਪਿਓ ਦੀ ਜਗ੍ਹਾ ਜਦੋਂ ਆਪਣਾ ਨਾਮ ਲਿਖਾਉਂਦੇ ਸੀ ਤੇ ਉਹ ਕਹਿੰਦਾ ਹੁੰਦਾ ਸੀ, "ਮੈਂ ਆਪਣੇ ਮਾਪਿਆਂ ਦਾ ਪੁੱਤਰ ਨਹੀਂ ਹਾਂ, ਮੈਂ ਪਰਮੇਸ਼ਰ ਦਾ ਪੁੱਤਰ ਹੈਗਾ।" ਪਾਦਰੀ ਨੂੰ ਦੱਸਿਆ ਵੀ ਇਹ ਸਾਡਾ ਬੇਟਾ ਜਿਹੜਾ ਘਰ ਜਦੋਂ ਵੀ ਖਾਣਾ ਖਾਂਦਾ ਹੈਗਾ, ਉਸ ਤੋਂ ਪਹਿਲਾਂ ਨਾ ਪ੍ਰੇਅਰ ਦੇ ਵਿੱਚ, ਅਰਦਾਸ ਦੇ ਵਿੱਚ ਬਿਲਕੁਲ ਮਸਤ ਹੋ ਜਾਂਦਾ, ਲੀਨ ਹੋ ਜਾਂਦਾ। ਤੇ ਉਸ ਪਾਦਰੀ ਨੇ ਉਸ ਬੱਚੇ ਨੂੰ, ਥੋਮਸ ਨੂੰ ਸਵਾਲ ਕੀਤਾ ਵੀ ਪਰਮੇਸ਼ਰ ਦਾ ਪੁੱਤਰ ਕੌਣ ਹੈ? ਤਾਂ ਉਸ ਬੱਚੇ ਨੇ ਜਵਾਬ ਦਿੱਤਾ, "ਪਰਮੇਸ਼ਰ ਦਾ ਪੁੱਤਰ ਮੈਂ ਹੈਗਾ।" ਪਾਦਰੀ ਨੇ ਪੁੱਛਿਆ, "ਜੀਸਸ ਬਾਰੇ ਤੇਰਾ ਕੀ ਖਿਆਲ ਹੈਗਾ?" ਉਹ ਬੱਚਾ ਕਹਿੰਦਾ, "ਜੀਸਸ ਵੀ ਜਿਹੜਾ ਪਰਮੇਸ਼ਰ ਦਾ ਪੁੱਤਰ ਹੈ, ਪਰ ਧਰਤੀ ਉੱਤੇ ਵਸਦਾ ਹੋਇਆ ਹਰ ਇੱਕ ਬੰਦਾ ਜਿਹੜਾ ਉਹ ਵੀ ਪਰਮੇਸ਼ਰ ਦਾ ਪੁੱਤਰ ਹੀ ਹੈਗਾ ਹੈ।" ਪਾਦਰੀ ਨੇ ਦੂਸਰਾ ਸਵਾਲ ਕੀਤਾ ਵੀ ਮੈਂ ਤੈਨੂੰ ਇੱਕ ਚਾਕਲੇਟ ਦਿਆਂਗਾ ਜੇਕਰ ਤੂੰ ਦੱਸੇ ਗੋਡ ਰਹਿੰਦਾ ਕਿੱਥੇ ਹੈ। ਉਹ ਬੱਚਾ ਪਾਦਰੀ ਨੂੰ ਕਹਿੰਦਾ ਵੀ ਮੈਂ ਤੁਹਾਨੂੰ ਦੋ ਚਾਕਲੇਟਾਂ ਦਵਾਂਗਾ ਜੇਕਰ ਤੁਸੀਂ ਦੱਸੋ ਵੀ ਪਰਮੇਸ਼ਰ ਰਹਿੰਦਾ ਕਿੱਥੇ ਨਹੀਂ ਹੈਗਾ। ਬੱਚੇ ਦੇ ਇਸ ਸਵਾਲ ਦੀ ਰਮਜ਼ ਦਾ ਤੁਹਾਨੂੰ ਪਤਾ ਲੱਗਾ ਹੋਵੇ ਤੇ ਕਮੈਂਟ ਵਿੱਚ ਜ਼ਰੂਰ ਦੱਸਿਓ ਤੇ।